ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਰਹਿਮਤ ਦੇ ਸਦਕਾ ਅਸੀਂ ਪਿਛਲੇ ਰੋਜ਼ ਤੋਂ ਧੰਨ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਵੱਲੋਂ ਉਚਾਰਨ ਕੀਤੀ ਹੋਈ ਪਾਵਨ ਬਾਣੀ ਜਪੁ ਜੀ ਸਾਹਿਬ ਦੇ ਅਰਥਾਂ ਨੂੰ ਵਿਚਾਰਦੇ ਹੋਏ ਅੱਜ ਤੱਕ ਦਾ ਸਫ਼ਰ ਕਰਦੇ ਹੋਏ ਪੰਦਰਾਂ ਨੰਬਰ ਪੌੜੀ ਤੱਕ ਪਹੁੰਚੇ ਹਾਂ। ਚੌਦਾਂ ਨੰਬਰ ਪੌੜੀ ਤੱਕ ਆਪ ਜੀਆਂ ਨੇ ਵਿਚਾਰ ਸਰਵਣ ਕੀਤੇ ਹਨ। ਇਹ ਪੌੜੀਆਂ ਮੰਨੇ ਦੀਆਂ ਚੱਲ ਰਹੀਆਂ ਹਨ। ਮੰਨਣ ਦੇ ਨਾਲ, ਗੁਰੂ ਦੇ ਨਾਲ ਸਾਂਝ ਪਾਉਣ ਦੇ ਨਾਲ, ਉਸ ਸੱਚ ਦੇ ਵਿੱਚ ਜੁੜਨ ਦੇ ਨਾਲ ਜਦੋਂ ਉਹ ਸੱਚ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਪ੍ਰਗਟ ਹੋ ਜਾਂਦਾ ਹੈ, ਫਿਰ ਕੀ ਕੀ ਬਦਲਾਵ ਆਉਂਦੇ ਹਨ, ਉਸ ਨਾਲ ਕੀ ਕੀ ਪ੍ਰਾਪਤ ਹੁੰਦਾ ਹੈ, ਪਾਤਸ਼ਾਹ ਨੇ ਉਹਨਾਂ ਸਾਰਿਆਂ ਨੂੰ ਇਸ ਲੜੀ ਦੇ ਵਿੱਚ ਪਰੋਇਆ ਹੋਇਆ ਹੈ। ਯਾਦ ਰੱਖਣਾ, ਜੋ ਮੇਨ ਸਵਾਲ ਹੈ ਜਪ ਬਾਣੀ ਦੇ ਅੰਦਰ, ਜਪੁ ਜੀ ਸਾਹਿਬ ਦੇ ਅੰਦਰ, ਉਹ ਇਹੀ ਰਹੇਗਾ ਕਿ ਪ੍ਰਮਾਤਮਾ ਮੇਰੇ ਅੰਦਰੋਂ ਕੂੜ ਦੀ ਪਾਲ ਕੰਧ ਜਿਹੜੀ ਹੈ ਟੁੱਟ ਜਾਏ, ਫਿਰ ਜਤ ਦੇਖੋ ਤਤ ਤੂੰ, ਫਿਰ ਆਪਣਾ ਤੇ ਪਰਾਇਆ ਜਿਹੜਾ ਹੈ ਇਹ ਸਭ ਕੁਝ ਵਿੱਚੋਂ ਮਿਟ ਜਾਏ। ਆਪਣੇ ਤੇ ਪਰਾਏ ਕਰਕੇ ਇਨਸਾਨ ਕਿਸੇ ਨਾਲ ਈਰਖਾ ਕਰਦਾ ਹੈ, ਆਪਣੇ ਤੇ ਪਰਾਏ ਕਰਕੇ ਇਨਸਾਨ ਕਿਸੇ ਨਾਲ ਝਗੜਾ ਕਰਦਾ ਹੈ, ਆਪਣੇ ਤੇ ਪਰਾਏ ਕਰਕੇ ਇਨਸਾਨ ਕਿਸੇ ਨਾਲ ਧੋਖਾ ਕਰਦਾ ਹੈ। ਜਦੋਂ ਇਹ ਸਾਰੀਆਂ ਚੀਜ਼ਾਂ ਇਨਸਾਨ ਦੀ ਜ਼ਿੰਦਗੀ ਦੇ ਅੰਦਰ ਆਉਂਦੀਆਂ ਹਨ, ਫਿਰ ਰੱਬ ਜਿਹੜਾ ਹੈ, ਪ੍ਰਮਾਤਮਾ ਜਿਹੜਾ ਬੜੀ ਦੂਰ ਹੋ ਜਾਂਦਾ ਹੈ। ਪਰ ਮਹਾਰਾਜ ਨੂੰ ਪੁੱਛੀਏ, ਮਹਾਰਾਜ ਹੈ ਦੂਰ ਹੈ, ਕਿਤੇ ਦੂਸਰੀ ਜਗ੍ਹਾ ਦੇ ਉੱਤੇ ਬੈਠਿਆ ਹੋਇਆ ਹੈ ਰੱਬ? ਮਹਾਰਾਜ ਕਹਿੰਦੇ ਨਹੀਂ, ਦੂਈ ਕੁਦਰਤ ਸਾਜ ਕੈ ਕਰ ਅੱਠ ਆਸਣ ਡਿਠੋ ਚਾਉ। ਉਹਨੇ ਕੁਦਰਤ ਨੂੰ ਸਾਜਿਆ ਤੇ ਉਹਦੇ ਵਿੱਚ ਬੈਠਾ ਹੋਇਆ ਹੈ। ਉਸੇ ਕੁਦਰਤ ਦਾ ਇੱਕ ਛੋਟਾ ਜਿਹਾ ਅੰਸ਼, ਛੋਟਾ ਜਿਹਾ ਹਿੱਸਾ ਹੈ, ਉਹ ਤੂੰ ਹੈ। ਤੇ ਰੱਬ ਆਖਦਾ ਹੈ ਕਿ ਮੈਂ ਤੇਰੇ ਅੰਦਰ ਹਾਂ। ਪਰ ਕਾਰਨ ਇਹ ਹੈ ਕਿ ਰੱਬ ਦੇ ਨਾਲੋਂ ਵਿੱਥ ਉਦੋਂ ਬਣਦੀ ਹੈ ਜਦੋਂ ਇਨਸਾਨ ਦੇ ਅੰਦਰ ਕੂੜ ਪੈਦਾ ਹੋ ਜਾਂਦਾ ਹੈ, ਜਦੋਂ ਇਨਸਾਨ ਦੇ ਅੰਦਰ ਝੂਠ ਪੈਦਾ ਹੋ ਜਾਂਦਾ ਹੈ। ਫਿਰ ਝੂਠ ਦੇ ਕਾਰਨ ਰੱਬ ਜਿਹੜਾ ਹੈ ਉਹ ਬੜੀ ਦੂਰ ਹੋ ਜਾਂਦਾ ਹੈ। ਪਾਤਸ਼ਾਹ ਕਹਿੰਦੇ ਆ ਰੱਬ ਦੇ ਮਿਲਣ ਦਾ ਮਿਲਾਪ ਜਿਹੜਾ ਹੈ ਤੈਨੂੰ ਦ੍ਰਿੜ ਕਰਵਾ ਦਿਆਂ। ਰੱਬ ਪ੍ਰਾਪਤ ਕਿਵੇਂ ਹੋਏਗਾ? ਪਾਤਸ਼ਾਹ ਨੇ ਉਹ ਸਾਰੀਆਂ ਕੰਡੀਸ਼ਨਸ ਨੂੰ ਉਹ ਬਿਆਨ ਕੀਤਾ ਹੈ। ਅਸੀਂ ਚੌਦਾਂ ਨੰਬਰ ਪੌੜੀ ਤੱਕ ਕੱਲ੍ਹ ਵਿਚਾਰਿਆ ਹੈ। ਹਿੰਦੁਸਤਾਨ ਦੀ ਧਰਤੀ ਦੇ ਉੱਤੇ ਇੱਕ ਚੀਜ਼ ਨੂੰ ਬਹੁਤ ਪ੍ਰਚਾਰਿਆ ਤੇ ਪ੍ਰਸਾਰਿਆ ਗਿਆ ਹੈ। ਅੱਜ ਵੀ ਇਹਦਾ ਜ਼ੋਰ ਜਿਹੜਾ ਹੈ, ਸ਼ੋਰ ਜਿਹੜਾ ਹੈ, ਬੋਲਬਾਲਾ ਜਿਹੜਾ ਹੈ, ਅੱਜ ਵੀ ਧਰਮ ਦੀ ਨਾਂ ਦੀ ਦੁਨੀਆ ਦੇ ਉੱਤੇ ਬਹੁਤ ਹੈ।
ਇਸ ਦੇ ਨਾਂ ਦੇ ਤਹਿਤ ਬੜੇ ਕਰਮਕਾਂਡ ਪਖੰਡ ਵੀ ਹੋਏ ਨੇ, ਵਹਿਮ ਭਰਮ ਵੀ ਕੀਤੇ ਗਏ ਨੇ। ਇਹਦੇ ਨਾਂ ਦੇ ਉੱਤੇ ਫੋਕਟ ਰਸਮਾਂ ਵੀ ਕੀਤੀਆਂ ਗਈਆਂ ਨੇ ਕਿ ਇਹਦੀ ਪ੍ਰਾਪਤੀ ਹੋ ਜਾਏ। ਉਹ ਹੈ ਮੁਕਤੀ। ਇਨਸਾਨ ਦੇ ਮਨ ਦੇ ਅੰਦਰ ਇਹ ਚੀਜ਼ ਪਾ ਦਿੱਤੀ ਗਈ ਕਿ ਇਨਸਾਨ ਮਰਨ ਤੋਂ ਬਾਅਦ ਭਟਕਦਾ ਹੈ। ਭਟਕਣਾ ਨੂੰ ਖਤਮ ਕਰਨ ਵਾਸਤੇ ਤੇਰਾ ਗੇੜ ਮੁੱਕ ਜਾਏ, ਫਿਰ ਮੁਕਤੀ ਦੇ ਰਸਤੇ ਤੱਕ ਪਹੁੰਚਣ ਦੇ ਲਈ ਇਹ ਬੜੇ ਤਰ੍ਹਾਂ ਦੀਆਂ ਪੂਜਾਵਾਂ, ਪਾਠ ਜਿਹੜਾ ਹੈ ਇਨਸਾਨ ਮਰਨ ਦੀ ਚਾਹਨਾ, ਮਰਨ ਤੋਂ ਬਾਅਦ ਮੁਕਤੀ ਪ੍ਰਾਪਤ ਕਰਨ ਦੇ ਲਈ ਇਹਨੇ ਬਹੁਤ ਕੁਝ ਯਤਨ ਪ੍ਰਯਾਸ ਕੀਤੇ ਨੇ। ਕਰਵਾਉਣ ਵਾਲਾ ਇਹ ਧਰਮ ਦਾ ਪੁਜਾਰੀ ਸੀ। ਮੈਂ ਕੱਲ੍ਹ ਸ਼ਬਦ ਦੀ ਵਿਆਖਿਆ ਕਰ ਰਿਹਾ ਸੀ ਰਾਗ ਆਸਾ ਦੇ ਅੰਦਰ। ਧੰਨ ਕਬੀਰ ਸਾਹਿਬ ਮਹਾਰਾਜ ਪਾਤਸ਼ਾਹ ਨੇ ਜਿੰਨਾ ਇਹ ਚੀਜ਼ ਦੇ ਉੱਤੇ ਦ੍ਰਿੜਤਾ ਦੇ ਨਾਲ ਬੋਲਿਆ ਹੈ ਨਾ, ਸਿਰ ਝੁਕਦਾ ਹੈ ਪਾਤਸ਼ਾਹ ਜੀ ਦੇ ਚਰਨਾਂ ਦੇ ਅੱਗੇ। ਮਹਾਰਾਜ ਉੱਥੇ ਹੱਜ ਦੀ ਗੱਲ ਕਰਦੇ ਨੇ, ਉੱਥੇ ਗੋਮਤੀ ਨਦੀ ਦੇ ਕੰਢੇ ਦੀ ਗੱਲ ਕਰਦੇ ਨੇ, ਜਿਨ੍ਹਾਂ ਨਦੀਆਂ ਵਿੱਚ ਇਨਸਾਨ ਚੁੱਭੀ ਮਾਰ ਕੇ ਕਹਿੰਦਾ ਸੀ ਇਸ਼ਨਾਨ ਕਰਨਾ ਮੁਕਤੀ ਪ੍ਰਾਪਤ ਹੋ ਜਾਏਗੀ, ਭਾਵੇਂ ਉਹ ਗੋਦਾਵਰੀ ਹੋਏ। ਪਾਤਸ਼ਾਹ ਉੱਥੇ ਜ਼ਿਕਰ ਕਰਦੇ ਨਾ, ਗੰਗ ਜੋ ਗੋਦਾਵਰ ਨਹਾਈਐ, ਤੂੰ ਗੰਗਾ ਵਿੱਚ ਜਾ ਕੇ ਇਸ਼ਨਾਨ ਕਰ ਲੈ, ਗੋਦਾਵਰੀ ਵਿੱਚ ਜਾ ਕੇ ਇਸ਼ਨਾਨ ਕਰ ਲੈ, ਚਾਹਨਾ ਤੇਰੀ ਇਹ ਹੈ ਕਿ ਮੁਕਤੀ ਪ੍ਰਾਪਤ ਹੋ ਜਾਏਗੀ। ਮੁਕਤੀ ਦੇ ਨਾਂ ਦੇ ਉੱਤੇ ਉਹਨਾਂ ਲੋਕਾਂ ਵੱਲੋਂ ਇਹ ਚੀਜ਼ ਹੁੰਦੀ ਆਈ ਸੀ। ਕਰਵਾਉਣ ਵਾਲਾ, ਫਿਰ ਮੈਂ ਵਾਰ-ਵਾਰ ਕਹਿੰਦਾ, ਕਰਾਉਣ ਵਾਲਾ ਪੁਜਾਰੀ ਸੀ। ਆਰੇ ਨੂੰ ਲਗਾ ਦੇਣਾ, ਸ਼ਿਵ ਜੀ ਨੇ ਲਾਇਆ ਹੋਇਆ ਹੈ, ਇਸ ਆਰੇ ਦੇ ਨਾਲ ਆਪਣੇ ਆਪ ਨੂੰ ਕਟਵਾ ਦਿਓ। ਤੇ ਪਰ ਇਹ ਨਹੀਂ, ਧਰਮ ਦੇ ਉੱਤੇ, ਦੀਨ ਦੇ ਉੱਤੇ ਨਹੀਂ, ਲਾਲਸਾ ਦੇ ਉੱਤੇ ਇਹ ਚੀਜ਼ ਖੜੀ ਸੀ। ਆਰੇ ਨਾਲ ਆਪਣੇ ਆਪ ਦੇ ਦੋ ਫਾੜ ਕਰਵਾ ਲਿਓ ਤੇ ਮਰਨ ਤੋਂ ਪਹਿਲਾਂ ਸਭ ਕੁਝ ਜਿਹੜਾ ਦਾਨ ਪੁੰਨ ਹੈ ਉਹ ਪੁਜਾਰੀ ਨੂੰ ਕਰਕੇ ਚਲੇ ਜਾਇਓ, ਤੇ ਇਹਦੇ ਨਾਲ ਕੀ ਹੋਏਗਾ? ਤੁਹਾਨੂੰ ਮੁਕਤੀ ਪ੍ਰਾਪਤ ਹੋਏਗੀ, ਸਵਰਗ ਲੋਕ ਦੀ ਪ੍ਰਾਪਤੀ ਹੋਏਗੀ। ਆਹ ਲੋਕ ਜਿਹੜੇ ਹਨ ਇਹ ਵਹਿਮ ਭਰਮ ਚ ਆਉਂਦੇ ਕਰਦੇ ਆਏ ਨੇ, ਇਹ ਕੁਝ ਹੁੰਦਾ ਆਇਆ ਹੈ। ਇੰਨਾ ਕੁਝ ਹੋਇਆ ਤੇ ਪਾਤਸ਼ਾਹ ਮਹਾਰਾਜ ਨੇ ਫਿਰ ਇਹ ਚੀਜ਼ਾਂ ਦੇ ਉੱਤੇ ਬੜੀ ਦ੍ਰਿੜਤਾ ਦੇ ਨਾਲ ਪਾਤਸ਼ਾਹ ਮਹਾਰਾਜ ਨੇ ਆਪਣੇ ਜਿਹੜੇ ਬਿਆਨ ਨੇ, ਸਟੇਟਮੈਂਟਸ ਨੇ ਜਿਹੜੇ ਗੁਰਬਾਣੀ ਦੇ ਅੰਦਰ ਪਾਤਸ਼ਾਹ ਨੇ ਬਖਸ਼ਿਸ਼ ਕੀਤੀਆਂ। ਮਹਾਰਾਜ ਪਾਤਸ਼ਾਹ ਕਹਿੰਦੇ ਤੂੰ ਕਿਹੜੇ ਮੁਕਤੀ ਦੀ ਗੱਲ ਕਰਦਾ ਹੈ? ਮਰਨ ਤੋਂ ਬਾਅਦ ਦੀਆਂ ਮੁਕਤੀਆਂ। ਉਹ ਇਨਸਾਨ ਕਿ ਤੈਨੂੰ ਮਰਨ ਤੋਂ ਬਾਅਦ ਸਵਰਗ ਪ੍ਰਾਪਤ ਹੋ ਜਾਏਗਾ, ਤੂੰ ਆਹ ਕਰਮ ਕਰ। ਮੁਕਤ ਹੋਣੇ ਦਾ ਵਿਰੋਧੀ ਸ਼ਬਦ ਕੀ ਹੈ? ਆਜ਼ਾਦ। ਜਿਹੜਾ ਆਜ਼ਾਦ ਹੁੰਦਾ ਕਿਤੇ ਬੱਝਾ ਨਹੀਂ ਹੁੰਦਾ।
ਜਿਹੜਾ ਆਜ਼ਾਦ ਹੁੰਦਾ ਹੈ ਉਹ ਕਿਸੇ ਚੀਜ਼ ਨਾਲ ਬੱਝਾ ਨਹੀਂ ਹੁੰਦਾ, ਹਮੇਸ਼ਾ ਉਹ ਆਪਣੀ ਆਜ਼ਾਦੀ ਨੂੰ ਮੰਨਦਾ ਹੈ। ਮਹਾਰਾਜ ਪਾਤਸ਼ਾਹ ਕਹਿੰਦੇ ਜਿੰਨੇ ਇਨਸਾਨ ਤੇਰੀ ਜ਼ਿੰਦਗੀ ਦੇ ਅੰਦਰ ਔਗਣ ਨੇ ਨਾ, ਮੰਨ ਲਾ ਇਹ ਸਭ ਤੋਂ ਵੱਡੀਆਂ ਜੰਜੀਰਾਂ ਨੇ, ਇਹਨਾਂ ਜੰਜੀਰਾਂ ਨੇ ਤੈਨੂੰ ਜਕੜ ਕੇ ਰੱਖਿਆ ਹੋਇਆ ਹੈ। ਇਹਨਾਂ ਜੰਜੀਰਾਂ ਕਰਕੇ ਤੂੰ ਆਪਣੀ ਆਜ਼ਾਦੀ ਦਾ ਜਿਹੜਾ ਹੈ ਉਹ ਆਨੰਦ ਨਹੀਂ ਮਾਣ ਰਿਹਾ। ਅੱਜ ਇਨਸਾਨ ਦੀ ਜ਼ਿੰਦਗੀ ਦੇ ਅੰਦਰ ਦੌੜ ਭੱਜ ਹੈ ਕਿੰਨੀ ਹੈ। ਜਿਸ ਦਿਨ ਇਨਸਾਨ ਬਿਮਾਰ ਹੋ ਜਾਏ, ਜਿਸ ਦਿਨ ਇਨਸਾਨ ਦੀ ਜ਼ਿੰਦਗੀ ਦੇ ਅੰਦਰ ਕੋਈ ਐਸਾ ਭਾਣਾ ਵਾਪਰ ਜਾਏ, ਘਟਨਾ ਵਾਪਰ ਜਾਏ, ਉਦਣ ਵੀ ਤਾਂ ਇਨਸਾਨ ਟਿਕ ਕੇ ਬਹਿੰਦਾ ਹੈ ਨਾ, ਉਦਣ ਕਿੱਥੇ ਜਾਂਦੇ ਨੇ ਕੰਮਕਾਰ। ਮੈਂ ਜ਼ਿਕਰ ਕਰਦਾ ਹੁੰਦਾ ਕਿ ਇਨਸਾਨ ਦੀ ਇੰਨੀ ਜ਼ਿੰਦਗੀ ਦੇ ਅੰਦਰ ਭੱਜ ਦੌੜ ਹੈ, ਫਟਾਫਟ ਚੱਲਿਆ, ਉੱਠਿਆ, ਉੱਠ ਕੇ ਫਟਾਫਟ ਬਾਥਰੂਮ 'ਚ ਗਿਆ, ਕਹਿੰਦਾ ਜਲਦੀ ਜਾਣਾ ਹੈ, ਜਲਦੀ ਕੰਮ ਦੇ ਉੱਤੇ ਪਹੁੰਚਣਾ ਹੈ, ਜਲਦੀ ਕਰਨਾ ਹੈ, ਚਿੰਤਾ ਬੜੀ ਹੈ, ਟੈਨਸ਼ਨ ਬੜੀ ਹੈ। ਬਾਥਰੂਮ 'ਚ ਗਿਆ, ਡਿੱਗ ਗਿਆ, ਸੱਟ ਲੱਗ ਗਈ, ਲੱਤ ਟੁੱਟ ਗਈ, ਹੁਣ ਮੰਜੇ ਦੇ ਉੱਤੇ ਪਿਆ ਹੈ, ਲੱਤ ਉਹਦੀ ਵੱਜੀ ਹੋਈ ਹੈ, ਪਲਸਟਰ ਲੱਗਿਆ ਹੋਇਆ ਹੈ। ਹੁਣ ਜਿਹੜੀ ਚੀਜ਼ ਦੀ ਟੈਨਸ਼ਨ ਟੈਨਸ਼ਨ ਸੀ, ਜਿਸ ਚੀਜ਼ ਦੀ ਚਿੰਤਾ ਸੀ, ਉਹ ਕਿਤੇ ਦੀ ਕਿਤੇ ਰਹਿ ਗਈ। ਹੁਣ ਚਿੰਤਾ ਹੋਰ ਹੋ ਗਈ ਲੱਤ ਦੀ, ਮਤਲਬ ਕੰਮ ਹੁਣ ਵੀ ਤੇ ਬੈਠਾ ਹੈ ਨਾ ਇਨਸਾਨ। ਇਹਨਾਂ ਚੀਜ਼ਾਂ ਕਰਕੇ ਇਨਸਾਨ ਆਪਣੀ ਜ਼ਿੰਦਗੀ ਦੇ ਅੰਦਰ ਬੱਝਾ ਹੋਇਆ ਹੈ। ਮਹਾਰਾਜ ਪਾਤਸ਼ਾਹ ਕਹਿੰਦੇ ਨਾਨਕ ਔਗਣ ਜਿਤੜੇ ਤੇਤੇ ਗਲਨੀ ਜੰਜੀਰ। ਜਿੰਨੇ ਤੇਰੀ ਜ਼ਿੰਦਗੀ ਦੇ ਅੰਦਰ ਔਗਣ ਨੇ, ਮਹਾਰਾਜ ਪਾਤਸ਼ਾਹ ਕਹਿੰਦੇ ਓਨੀਆਂ ਤੇਰੀ ਜ਼ਿੰਦਗੀ ਦੇ ਅੰਦਰ ਜੰਜੀਰਾਂ ਬੱਝੀਆਂ ਹੋਈਆਂ ਨੇ। ਔਗਣਾਂ ਕਰਕੇ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਬੱਝਾ ਹੋਇਆ। ਪਾਤਸ਼ਾਹ ਕਹਿੰਦੇ ਆਜ਼ਾਦ ਹੋਣਾ ਚਾਹੁੰਦਾ ਹੈ, ਮੁਕਤ ਹੋਣਾ ਚਾਹੁੰਦਾ ਤੇ ਆਹ ਚੀਜ਼ ਤੋਂ ਮੁਕਤ ਹੋ। ਸਤਿਗੁਰੂ ਪਾਤਸ਼ਾਹ ਦੀ ਬਾਣੀ ਦੇ ਅੰਦਰ ਬੜੇ ਪਿਆਰੇ ਸ਼ਬਦ ਨੇ ਭਗਤ ਨਾਮਦੇਵ ਮਹਾਰਾਜ ਦਾ। ਮਹਾਰਾਜ ਪਾਤਸ਼ਾਹ ਮੰਨ ਲੈ ਕਿ ਮੈਂ ਇਸ ਦੁਨੀਆ ਵਿੱਚੋਂ ਮਰ ਕੇ ਖਤਮ ਹੋ ਕੇ ਚਲਿਆ ਜਾਣਾ, ਮੂਏ ਹੋਏ ਜੋ ਮੁਕਤ ਦੇਹ ਹੋ ਗਏ, ਮੁਕਤ ਨਾ ਜਾਣੇ ਕੋਇਲਾ। ਮਰੇ ਹੋਏ ਦੀ ਮੁਕਤੀ ਨੂੰ ਕੌਣ ਜਾਣੇਗਾ? ਸਾਡੇ ਕੋਲ ਪੈਰਾਮੀਟਰ ਕੀ ਹੈ ਇਨਸਾਨ ਮੁਕਤ ਹੋ ਗਿਆ? ਸਾਡੇ ਕੋਲ ਕੋਈ ਸਰਟੀਫਿਕੇਟ ਹੈ ਕਿ ਇਨਸਾਨ ਮੁਕਤ ਹੋ ਗਿਆ? ਇਨਸਾਨ ਦੇ ਮਰਨ ਤੋਂ ਬਾਅਦ ਅਸੀਂ ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਹਿਬ ਰਖਾਉਂਦੇ ਹਾਂ। ਮੰਨ ਲਓ ਕਿ ਇਨਸਾਨ ਸਾਰੀ ਜ਼ਿੰਦਗੀ ਸ਼ਰਾਬ ਪੀ ਕੇ, ਸਾਰੀ ਜ਼ਿੰਦਗੀ ਨਸ਼ਾ ਕਰਕੇ, ਸਾਰੀ ਜ਼ਿੰਦਗੀ ਮਾੜੇ ਕੰਮਾਂ 'ਚ ਪੈ ਕੇ ਇਨਸਾਨ ਦੁਨੀਆ ਵਿੱਚੋਂ ਚਲਿਆ ਜਾਂਦਾ ਮਰ ਕੇ। ਉਹਦੇ ਨਾਂ ਦੇ ਉੱਤੇ ਮੁਕਤੀ ਦਾ ਪਾਠ ਅਸੀਂ ਆਪਣੇ ਘਰ ਵਿੱਚ ਕਰਵਾ ਲੈਂਦੇ ਹਾਂ।
ਤੇ ਸਾਡੇ ਕੋਲ ਸਰਟੀਫਿਕੇਟ ਹੈ ਇਸ ਚੀਜ਼ ਦਾ ਕਿ ਭਾਈ ਸਾਹਿਬ ਨੇ ਅਰਦਾਸ ਕਰ ਦਿੱਤੀ, ਸਵਰਗਾਂ 'ਚ ਸਥਾਨ ਪ੍ਰਾਪਤ ਕਰਵਾਉਣੇ, ਸਵਰਗਾਂ 'ਚ ਸਥਾਨ ਬਖਸ਼ਿਸ਼ ਕਰਨੇ, ਹੁਣ ਮੁਕਤ ਹੋ ਗਿਆ ਫਲਾਣਾ ਇਨਸਾਨ। ਸਾਡੇ ਕੋਲ ਕੋਈ ਸਰਟੀਫਿਕੇਟ ਨਹੀਂ ਹੈ। ਭਗਤ ਨਾਮਦੇਵ ਮਹਾਰਾਜ ਪਾਤਸ਼ਾਹ ਦੇ ਸ਼ਬਦਾਂ ਨੂੰ ਪੜ੍ਹ ਕੇ ਦੇਖੀਏ ਨਾ, ਮੂਏ ਹੋਏ ਜੋ ਮੁਕਤ ਦੇਹ ਹੋ ਗਏ, ਮੁਕਤ ਨਾ ਜਾਣੇ ਕੋਈ ਲਾ, ਮਰਨ ਤੋਂ ਬਾਅਦ ਮੁਕਤੀ ਨੂੰ ਕੌਣ ਜਾਣਦਾ ਹੈ? ਅਸਲ 'ਚ ਸਾਡੇ ਮਨ ਦਾ ਇਹ ਧਰਵਾਸਾ ਹੈ ਕਿ ਇਨਸਾਨ ਮੁਕਤ ਹੋ ਗਿਆ, ਹੁਣ ਪਾਠ ਹੋ ਗਿਆ। ਇਹ ਸਾਲ ਬਾਅਦ ਫਿਰ ਕਿਉਂ ਕਰਾਉਂਦੇ ਹਾਂ ਵਰੀਣਿਆਂ ਦੇ ਨਾਮ ਦੇ ਉੱਤੇ? ਉਹ ਵੀ ਧਰਵਾਸਾ ਦੇਣ ਵਾਸਤੇ, ਅਗਰ ਸੁਪਨੇ 'ਚ ਨਾ ਪਾਪਾ ਜੀ ਆ ਜਾਣ, ਬੀਬੀ ਜੀ ਕਿਤੇ ਸੁਪਨੇ 'ਚ ਨਾ ਆ ਜਾਣ। ਸੁਪਨੇ 'ਚ ਆਉਣ ਦੀ ਦੇਰ ਹੈ, ਬੀਬੀ ਪਾਪਾ ਜੀ ਦੇ ਹੱਥਾਂ ਪੈਰਾਂ ਦੀ ਫਿਰ ਉਹ ਪੈਂਦੀ ਹੈ ਜਿਹੜੀ ਕਦੀ ਪਈ ਨਾ ਹੋਏ। ਬਾਬਿਆਂ ਦੇ, ਸਿਆਣਿਆਂ ਦੇ ਪਤਾ ਨਹੀਂ ਆਉਂਦੇ ਸੀ, ਕੱਪੜੇ ਮੰਗਦੇ ਸੀ ਸਾਡੇ ਕੋਲ, ਪਤਾ ਹੈ ਆਪਣੀਆਂ ਗੱਲਾਂ ਦਾ ਕਿ ਜਿਉਂਦਿਆਂ ਜੀ ਕੋਈ ਦਿੱਤਾ ਨਹੀਂ, ਕਿਤੇ ਬੀਬੀ ਆ ਕੇ ਮੰਗੇ ਨਾ, ਪਾਪਾ ਜੀ ਆ ਕੇ ਕਿਤੇ ਮੰਗਣ ਨਾ ਕੱਪੜੇ। ਫਿਰ ਜੋ ਇਨਸਾਨ ਦੇਣੇ ਸੋਚਦਾ ਉਹ ਇਨਸਾਨ ਦੇ ਰਾਤ ਨੂੰ ਉਹ ਸੁਪਨੇ ਬਣਦੇ ਨੇ, ਫਿਰ ਹੱਥਾਂ ਪੈਰਾਂ ਦੀਆਂ ਪੈ ਜਾਂਦੀਆਂ ਨੇ। ਵਰੀਣੇ ਬਰਸੀਆਂ ਹੋਣੀਆਂ, ਮਾਫ ਕਰਿਓ, ਇਹ ਉਹ ਲੋਕ ਕਰਵਾ ਰਹੇ ਨੇ, ਉਹ ਲੋਕ ਕਰਵਾਉਂਦੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਡਰ ਹੈ ਕਿ ਬੀਬੀ ਪਾਪਾ ਜੀ ਕਿਤੇ ਦਿਖਾਈ ਨਾ ਦੇ ਜਾਣ ਰਾਤ ਨੂੰ ਸੁਪਨੇ ਦੇ ਅੰਦਰ। ਅਰਦਾਸਾਂ ਕਰਦੇ ਨੇ ਮਹਾਰਾਜ ਦੇ ਅੱਗੇ, ਯਾਦ ਥੋੜ੍ਹੀ ਕੀਤਾ ਜਾਂਦਾ ਬਜ਼ੁਰਗਾਂ ਨੂੰ। ਇਨਸਾਨ ਮੁਕਤੀ ਦੇ ਨਾਂ ਦੇ ਉੱਤੇ ਆਹ ਚੀਜ਼ਾਂ ਕਰ ਰਿਹਾ, ਹੈਰਾਨਗੀ ਦੀ ਹੱਦ ਇਹ ਹੁੰਦੀ ਹੈ। ਜਿਹੜੀਆਂ ਕਰਮ ਕਾਂਡਾਂ ਦਾ ਗੁਰੂ ਸਾਹਿਬ ਨੇ ਵਿਰੋਧ ਕੀਤਾ ਸੀ, ਜਿਹੜੇ ਕਰਮ ਕਾਂਡਾਂ ਦੇ ਗੁਰੂ ਸਾਹਿਬ ਨੇ ਡੰਕੇ ਦੀ ਚੋਟ ਦੇ ਉੱਤੇ ਗੁਰਮਤਿ ਦਾ ਪਹਿਰਾ ਦਿੱਤਾ ਸੀ, ਮਾਫ ਕਰਿਓ, ਅਸੀਂ ਉਸ ਗੁਰਬਾਣੀ ਨੂੰ, ਉਸ ਪਾਵਨ ਖਜ਼ਾਨੇ ਨੂੰ ਇਸ ਕਾਰਜ ਦੇ ਲਈ ਰੱਖ, ਰੱਖ, ਰੱਖ ਲਿਆ। ਗੁਰਬਾਣੀ ਬਰਸੀਆਂ ਦੇ ਉੱਤੇ ਪੜ੍ਹਨ ਵਾਲੀ ਸੀ, ਗੁਰਬਾਣੀ ਵਰੀਨਿਆਂ ਦੇ ਉੱਤੇ ਪੜ੍ਹਨ ਵਾਲੀ ਸੀ ਨਹੀਂ। ਸਤਿਗੁਰੂ ਪਾਤਸ਼ਾਹ ਕਹਿੰਦੇ ਗੁਰਬਾਣੀ ਖੁਰਾਕ ਸੀ, ਇਹ ਤੇਰੀ ਜ਼ਿੰਦਗੀ ਦੀ ਉਹ ਖੁਰਾਕ ਸੀ ਜਿਹਨੇ ਤੈਨੂੰ ਰਜ਼ਾਉਣਾ ਸੀ, ਜਿਹਨੇ ਤੈਨੂੰ ਜਿਉਂਦਿਆਂ ਜੀ ਮੁਕਤ ਕਰਨਾ ਸੀ। ਮਹਾਰਾਜ ਪਾਤਸ਼ਾਹ ਕਹਿੰਦੇ ਤੂੰ ਉਸ ਖੁਰਾਕ ਨੂੰ ਮੁਕਤ ਨਾ ਕਰ ਸਕਿਆ, ਉਸ ਖੁਰਾਕ ਨੂੰ ਲੈ ਕੇ ਤੂੰ ਆਪਣੀ ਜ਼ਿੰਦਗੀ ਦੇ ਅੰਦਰ ਆਜ਼ਾਦੀ ਪੁਣਾ ਲੈ ਨਹੀਂ ਸਕਿਆ। ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਮਹਾਰਾਜ ਕਹਿੰਦੇ ਨਾਨਕ ਔਗਣ ਜਿੱਤੜੇ ਤੇਤੇ ਗਲੀ ਜੰਜੀਰ। ਜਿੰਨੇ ਤੇਰੀ ਜ਼ਿੰਦਗੀ ਦੇ ਅੰਦਰ ਔਗਣ ਨੇ, ਓਨੀਆਂ ਤੇਰੀਆਂ ਜ਼ਿੰਦਗੀ ਦੇ ਅੰਦਰ ਜੰਜੀਰਾਂ ਪਈਆਂ ਹੋਈਆਂ ਨੇ। ਗੁਰਦੇਵ ਪਾਤਸ਼ਾਹ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਇਹ ਜੰਜੀਰਾਂ ਤੋਂ ਮੁਕਤ ਹੋ। ਤੇ ਮੁਕਤ ਹੋਣ ਦਾ ਫਿਰ ਪਾਤਸ਼ਾਹ ਨੇ ਸਿਧਾਂਤ ਪ੍ਰਗਟ ਕੀਤਾ, ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਪ੍ਰਮਾਤਮਾ ਦਾ ਜੋ ਨਿਰੰਜਨ ਹੈ, ਜੋ ਆਪ ਮੁਕਤ ਹੈ, ਪਾਤਸ਼ਾਹ ਕਹਿੰਦੇ ਤੈਨੂੰ ਮੁਕਤ ਕਰੇਗਾ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ, ਪਰ ਕੰਡੀਸ਼ਨ ਹੈ, ਜੇ ਕੋਈ ਮੰਨ ਕੇ ਮਨ ਜਾਣੈ ਮਨ ਕੋਏ, ਜੇਕਰ ਕੋਈ ਉਹਨੂੰ ਮੰਨ ਕੇ ਆਪਣੇ ਮਨ ਵਿੱਚ ਵਸਾ ਲੇ, ਪਾਤਸ਼ਾਹ ਕਹਿੰਦੇ ਫਿਰ ਪਤਾ ਕੀ ਹੋਏਗਾ? ਮੰਨੈ ਪਾਵੈ ਮੋਖ ਦੁਆਰ, ਮੁਕਤੀ ਦਾ ਮੋਕਸ਼ ਦਾ ਦੁਆਰ ਜਿਹੜਾ ਹੈ ਪ੍ਰਾਪਤ ਕਰ ਲੈਂਦਾ ਹੈ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਉਹ ਰੱਬ ਦੇ ਨਾਮ ਨੂੰ ਜਪ ਕੇ, ਧਿਆ ਕੇ, ਰੱਬੀ ਗੁਣਾਂ ਦੇ ਨਾਲ ਸਾਂਝ ਪਾ ਕੇ ਪਾਤਸ਼ਾਹ ਕਹਿੰਦੇ ਮੁਕਤ ਹੋ ਜਾਂਦਾ ਹੈ। ਬੜੀ ਪਿਆਰੀ ਸਾਖੀ ਹੈ ਨਾ। ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਦੇ ਕੋਲੋਂ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਦੀ ਸਿੱਖਿਆ ਦੇ ਨਾਲ ਇੱਕ ਸਿੱਖ ਬਣਦਾ ਹੈ ਭਾਈ ਤਿਲਕਾ, ਹੁਸ਼ਿਆਰਪੁਰ ਇਲਾਕੇ ਦਾ। ਇਹਨੂੰ ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ ਜਿਹੜਾ ਹੈ ਪ੍ਰਚਾਰ ਵਾਸਤੇ ਮਹਾਰਾਜ ਪਾਤਸ਼ਾਹ ਨੇ ਨਿਯੁਕਤ ਕੀਤਾ ਸੀ। ਇਸ ਇਲਾਕੇ 'ਚ ਰਹਿ ਕੇ ਪ੍ਰਚਾਰਕ ਦੀ ਸੇਵਾ ਨਿਭਾਉਣੀ ਹੈ, ਕਿਉਂਕਿ ਜਿਹੜਾ ਇਹ ਇਲਾਕਾ ਸੀ ਨਾ, ਇਹ ਸਾਰਾ ਸਖੀ ਸਰਵਰੀਆਂ ਦਾ ਪੁਜਾਰੀ ਸੀ। ਉਹ ਜਿਹੜੇ ਆ ਕਬਰਾਂ ਵਾਲੇ ਹੋ ਗਏ, ਕਬਰਾਂ ਨੂੰ ਪੂਜਣ ਵਾਲੇ ਹੋ ਗਏ, ਸਖੀ ਸਰਵਰੀਆਂ ਦੇ ਪੁਜਾਰੀ ਇਸ ਇਲਾਕੇ ਦੇ ਵਿੱਚ। ਮੰਨ ਲਓ ਜਦੋਂ ਸੂਰਜ ਚੜ੍ਹਦਾ ਹੈ ਨਾ, ਤੇ ਤਾਰਿਆਂ ਦਾ ਚਾਨਣ ਜਿਹੜਾ ਉਹ ਆਪਣੇ ਆਪ ਘਟ ਜਾਂਦਾ ਹੈ। ਹੁਣ ਥੋੜ੍ਹੀ ਅਸਮਾਨ ਵਿੱਚ ਤਾਰੇ ਨਹੀਂ ਹੈ, ਇਸ ਟਾਈਮ ਵੀ ਹੈ, ਚੰਦਰਮਾ ਇਸ ਸਮੇਂ ਵੀ ਹੈ, ਪਰ ਜਦੋਂ ਸੂਰਜ ਦਾ ਪ੍ਰਕਾਸ਼ ਆਉਂਦਾ ਹੈ, ਸੂਰਜ ਦਾ ਪ੍ਰਕਾਸ਼ ਵਧੇਰੇ ਹੈ, ਜਦੋਂ ਉਹਦਾ ਪ੍ਰਕਾਸ਼ ਚੜ੍ਹਦਾ ਹੈ ਫਿਰ ਸਾਰੇ ਇਹ ਮੱਧਮ ਪੈ ਜਾਂਦੇ ਨੇ। ਹਨੇਰੇ ਨੂੰ ਦੂਰ ਕਰਨਾ ਹੋਏ ਤੇ ਬਹੁਤੇ ਯਤਨ ਪ੍ਰਯਾਸ ਨਹੀਂ ਕੀਤੇ ਜਾਂਦੇ, ਛੋਟਾ ਜਿਹਾ ਦੀਵਾ ਬਾਲ ਕੇ ਜਿਹੜਾ ਉਸ ਹਨੇਰੇ 'ਚ ਰੱਖ ਦਿਓ, ਹਨੇਰਾ ਆਪਣੇ ਆਪ ਅਲੋਪ ਹੋ ਜਾਂਦਾ ਹੈ। ਝੂਠ ਨੂੰ ਦਬਾਉਣਾ ਹੋਏ ਤੇ ਸੱਚ ਬਿਆਨ ਕਰਦੇ, ਝੂਠ ਆਪਣੇ ਆਪ ਛੋਟਾ ਪੈ ਜਾਂਦਾ ਹੈ। ਇਸ ਇਲਾਕੇ ਵਿੱਚ ਬਹੁਤ ਲੋਕ ਐਸੇ ਸਨ ਜਿਨ੍ਹਾਂ ਨੂੰ ਧਰਮ ਦੇ ਨਾਂ ਦੇ ਉੱਤੇ ਡਰਾਵੇ ਦਿੱਤੇ ਗਏ, ਜਿਨ੍ਹਾਂ ਨੇ ਧਰਮ ਪਰਿਵਰਤਨ ਕਰਕੇ ਚੰਗੇ ਭਲੇ ਆਪਣੀ ਜ਼ਿੰਦਗੀ ਨੂੰ ਜਿਉ ਰਹੇ ਸਨ। ਸਾਰੇ ਲੋਕ ਜਿਹੜੇ ਸੀ ਉਹ ਸਖੀ ਸਰਵਰੀਆਂ ਦੇ ਪੁਜਾਰੀ ਬਣ ਗਏ। ਭਾਈ ਤਿਲਕਾ ਜੀ ਇਸ ਇਲਾਕੇ ਵਿੱਚ ਅੱਜ ਵੀ ਬੜਾ ਕੁਝ ਹੋ ਰਿਹਾ ਹੈ। ਹੈਰਾਨਗੀ ਦੀ ਹੱਦ ਹੈ ਇਸ ਚੀਜ਼ ਦੀ, ਬੜਾ ਤਰਾਸਦੀ ਹੈ ਇਸ ਚੀਜ਼ ਦੀ। ਕੁਝ ਗੱਲਾਂ ਨੇ ਜਿਨ੍ਹਾਂ ਨੇ ਪੰਜਾਬ ਖਾ ਲਿਆ।
ਸਭ ਤੋਂ ਪਹਿਲਾਂ ਵਿਦੇਸ਼ਾਂ ਨੇ। ਅੱਜ ਕਿੰਨੇ ਅਰਬ ਖਰਬ ਰੁਪਈਆ ਜਿਹੜਾ ਪੰਜਾਬ ਦਾ ਬਰਬਾਦ ਹੋਇਆ, ਜਿਹੜੇ ਡਿਪੋਰਟ ਹੋ ਕੇ ਇੰਡੀਆ ਵਾਪਸ ਆਏ ਨੇ, ਉਹਦਾ ਕਾਰਨ ਕਿਤੇ ਨਾ ਕਿਤੇ ਇਹੀ ਹੈ, ਵੇਖੋ ਵੇਖੀ। ਫਲਾਣੇ ਨੇ ਆਪਣੇ ਬੱਚੇ ਨੂੰ ਭੇਜਿਆ ਹੈ ਬਾਹਰ, ਮੈਂ ਵੀ ਭੇਜਾਂਗਾ। ਫਲਾਣੇ ਨੇ ਆਪਣੇ ਬੱਚੇ ਨੂੰ ਬਾਹਰ ਵਿਦੇਸ਼ ਵਾਸਤੇ ਭੇਜਿਆ, ਮੈਂ ਵੀ ਭੇਜਾਂਗਾ। ਕਿੰਨੇ ਲੋਕ ਨੇ, ਕੁਝ ਵਿਦੇਸ਼ਾਂ ਨੇ ਖਾ ਲਿਆ, ਵਿਦੇਸ਼ਾਂ ਦੇ ਨਾਲ ਕੁਝ ਨਸ਼ਿਆਂ ਨੇ ਖਾ ਲਿਆ, ਜਿਹੜੇ ਥੋੜ੍ਹੇ ਬਹੁਤੇ ਇੱਥੇ ਰਹਿ ਗਏ ਸਨ, ਮਾਫ ਕਰਿਓ, ਉਹਨੂੰ ਧਰਮ ਪਰਿਵਰਤਨ ਨੇ ਖਾ ਲਿਆ। ਧਰਮ ਪਰਿਵਰਤਨ ਬਹੁਤ ਜਗ੍ਹਾ ਦੇ ਉੱਤੇ ਹੋਇਆ ਵੀ ਹੈ ਤੇ ਹੋ ਵੀ ਰਿਹਾ ਹੈ। ਉਹਨਾਂ ਲੋਕਾਂ ਨੇ ਲਾਲਚ ਦੇ ਕੇ ਛੋਟੀਆਂ-ਛੋਟੀਆਂ ਪੀੜਾਂ, ਸਾਡੇ ਲੱਕ ਦਾ ਦਰਦ ਨਹੀਂ ਆਉਂਦਾ, ਸਾਡੇ ਸਿਰ ਦਾ ਦਰਦ ਨਹੀਂ ਆਉਂਦਾ, ਸਾਡੇ ਘਰੋਂ ਬਿਮਾਰੀ ਨਹੀਂ ਜਾਂਦੀ, ਆ ਤੇਰੇ ਯਿਸੂ ਦੇ ਅੱਗੇ ਜਾ ਕੇ ਅਰਦਾਸ ਕਰੀਏ, ਪ੍ਰਾਰਥਨਾ ਕਰੀਏ। ਜਿਹੜੇ ਪ੍ਰਾਰਥਨਾਵਾਂ ਕਰਦੇ ਸਨ ਉਹ ਅੱਜ ਜੇਲ੍ਹਾਂ ਦੇ ਵਿੱਚ ਨੇ। ਪਾਸਟਰ ਬਜਿੰਦਰ ਵਰਗੇ। ਆ ਗੁਰਦਾਸਪੁਰ ਤੋਂ ਇੱਕ ਹੋਰ ਖਬਰ ਆਈ ਸੀ, ਕਿੰਨੇ ਰੇਪ ਕੇਸ ਨਿਕਲੇ ਨੇ, ਧਰਮ ਪਰਿਵਰਤਨ ਕਰਵਾ ਕੇ ਦੂਜੇ ਪਾਸੇ ਚਲੇ ਗਏ। ਬੜੀ ਵੱਡੀ ਇਸ ਚੀਜ਼ ਦੀ ਤਰਾਸਦੀ ਹੋਈ। ਮਾਫ ਕਰਿਓ, ਬੜੀ ਅਸੀਂ ਛੋਟੀ ਜਿਹੀ ਕਹਾਵਤ ਪੜ੍ਹਦੇ ਹੁੰਦੇ ਸਾਂ ਕਿ ਜਦੋਂ ਦੋ ਬਿੱਲੀਆਂ ਲੜਦੀਆਂ ਹੋਣ ਨਾ, ਤੇ ਦੋ ਬਿੱਲੀਆਂ ਲੜਦੀਆਂ ਹੋਈਆਂ ਤੋਂ ਫਾਇਦਾ ਜਿਹੜਾ ਬਾਂਦਰ ਚੁੱਕ ਜਾਂਦਾ ਹੈ। ਇਹੀ ਕੁਝ ਸਾਡੇ ਨਾਲ ਵੀ ਹੋਇਆ ਪਿਛਲੇ ਪੰਜ ਸੱਤ ਸਾਲਾਂ ਤੋਂ। ਗੁਰਮਤਿ ਦੀਆਂ ਸਟੇਜਾਂ ਦੇ ਉੱਤੋਂ, ਗੁਰਮਤਿ ਦੀ ਗੱਲ ਕਰਨ ਦੇ ਵਿੱਚੋਂ, ਵੱਡੇ ਵੱਡੇ ਗੁਰਮਤਿ ਸਮਾਗਮਾਂ ਦੇ ਵਿੱਚੋਂ ਅਸੀਂ ਮਿਹਣੋ ਮਿਹਣੀ ਹੁੰਦੇ ਰਹੇ। ਕੁਝ ਸਟੇਟਮੈਂਟਾਂ ਇੱਧਰੋਂ ਆਉਂਦੀਆਂ ਰਹੀਆਂ, ਕੁਝ ਸਟੇਟਮੈਂਟਾਂ ਉੱਧਰੋਂ ਆਉਂਦੀਆਂ ਰਹੀਆਂ। ਗੁਰਮਤਿ ਬੜੀ ਦੂਰ ਦੀ ਗੱਲ ਰਹਿ ਗਈ। ਉਹ ਚੀਜ਼ ਦਾ ਫਾਇਦਾ ਜਿਹੜਾ ਹੈ ਈਸਾਈਅਤ ਦੇ ਲੋਕ ਚੁੱਕ ਗਏ, ਜਿਹਨਾਂ ਨਾਲ ਧਰਮ ਪਰਿਵਰਤਨ ਬੜੀ ਤੇਜ਼ੀ ਨਾਲ ਫੈਲਿਆ। ਮਿਸਲਾਂ ਹੋਇਆ ਕਰਦੀਆਂ ਸਨ ਪੰਜਾਬ ਦੇ ਵਿੱਚ। ਮਿਸਲਾਂ ਦੀ ਬੇਸ਼ੱਕ ਆਪਸ ਵਿੱਚ ਕਦੇ ਬਣਦੀ ਨਹੀਂ ਸੀ ਹੁੰਦੀ, ਪਰ ਜਦੋਂ ਬਾਹਰੀ ਹਮਲਾਵਰ ਆਉਂਦਾ ਹੁੰਦਾ ਸੀ, ਸਾਰੀਆਂ ਮਿਸਲਾਂ ਇਕੱਠੀਆਂ ਹੋ ਜਾਂਦੀਆਂ ਸਨ ਕਿ ਜਿਹੜਾ ਹੁਣ ਜਿਹੜੀ ਸਮੇਂ ਦੀ ਲੋੜ ਹੈ ਉਹ ਇਹ ਹੈ ਕਿ ਬਾਹਰੀ ਹਮਲਾਵਰ ਹਮਲਾ ਕਰੇਗਾ, ਸਾਡਾ ਨੁਕਸਾਨ ਕਰੇਗਾ, ਸਾਰੇ ਇਕੱਠੇ ਹੋ ਜਾਓ, ਇਕੱਠੇ ਹੋ ਕੇ ਕੰਮ ਕਰੀਏ। ਕੱਲ੍ਹ ਦਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਬੜਾ ਸੋਹਣਾ ਬਿਆਨ ਦਿੱਤਾ ਹੈ। ਉਹ ਪਿੰਡਾਂ ਪਿੰਡਾਂ ਦੇ ਵਿੱਚ ਉਹਨਾਂ ਨੇ ਧਰਮ ਪ੍ਰਚਾਰ ਦੀ ਲਹਿਰ ਚਲਾਈ ਹੈ। ਖਾਸ ਕਰਕੇ ਜਿਹੜਾ ਗੁਰਦਾਸਪੁਰ, ਅੰਮ੍ਰਿਤਸਰ, ਮਾਝਾ ਏਰੀਆ ਹੈ, ਬਾਰਡਰ ਏਰੀਆ, ਇਸ ਇਲਾਕੇ ਦੇ ਵਿੱਚ ਬੜੇ ਲੋਕ ਈਸਾਈਅਤ ਵਿੱਚ ਜਾ ਰਹੇ ਨੇ। ਉੱਥੇ ਘਰਾਂ ਘਰਾਂ 'ਚ, ਪਿੰਡਾਂ ਪਿੰਡਾਂ 'ਚ ਜਾ ਕੇ ਇਹ ਲਹਿਰ ਜਿਹੜੀ ਹੈ ਆਰੰਭ ਕੀਤੀ ਜਾਏ। ਤੇ ਬੜਾ ਸੋਹਣਾ ਉਹਨਾਂ ਨੇ ਖੁੱਲ੍ਹਾ ਸੱਦਾ ਦਿੱਤਾ ਇਸ ਚੀਜ਼ ਦਾ। ਗਿਆਨੀ ਰਣਜੀਤ ਸਿੰਘ ਬੰਗਲਾ ਸਾਹਿਬ ਨੇ ਬੜੀ ਸੋਹਣੀ ਗੱਲ ਕੀਤੀ ਸੀ ਇੱਕ ਵਾਰ ਕਿ ਰਣਜੀਤ ਸਿੰਘ ਢੱਡਰੀਆਂ ਵਾਲਾ ਸਾਡਾ ਆਪਣਾ ਬੱਚਾ ਹੈ, ਪ੍ਰਚਾਰਕ ਹੈ, ਸਿੱਖੀ ਦੀ, ਗੁਰਮਤਿ ਦੀ ਬੜੀ ਸੂਝ ਸੂਝਵਾਨਤਾ ਹੈ ਇਹਨਾਂ ਨੂੰ, ਸਾਨੂੰ ਗਲਵੱਕੜੀ ਵੱਡੀ ਕਰਨੀ ਪਏਗੀ, ਛੱਡ ਦਈਏ ਇਸ ਚੀਜ਼ ਨਫ਼ਰਤ ਨੂੰ।
ਕੌਣ ਆਪਣਾ ਹੈ, ਕੌਣ ਬੇਗਾਨਾ ਹੈ, ਕੀ ਵਿਚਾਰਕ ਮਤਭੇਦ ਹਰੇਕ ਕਿਸੇ 'ਚ ਹੁੰਦੇ ਆਏ ਨੇ ਤੇ ਹੁੰਦੇ ਰਹਿਣਗੇ। ਤੱਤ ਖਾਲਸਾ ਬੰਦਈ ਖਾਲਸਾ ਵਿੱਚ ਨਾ ਸਨ, ਕਿੰਨੇ ਐ ਸਨ, ਮਿਸਲਾਂ ਵਿੱਚ ਮਤਭੇਦ ਨਹੀਂ ਸਨ। ਪਰ ਜਦੋਂ ਗੁਰੂ ਨਾਨਕ ਸਾਹਿਬ ਦੀ ਸਿੱਖੀ ਦੀ ਗੱਲ ਆਏਗੀ, ਸਾਰਿਆਂ ਨੂੰ ਇਕੱਠਿਆਂ ਹੋਣਾ ਪਏਗਾ। ਸਿੱਖ ਰਹਿਤ ਮਰਿਆਦਾ ਦੇ ਉੱਤੇ ਬਹੁਤ ਮਤਭੇਦ ਹਨ ਇਹਨਾਂ ਦੇ ਆਪਸ ਵਿੱਚ। ਦਮਦਮੀ ਟਕਸਾਲ ਦੇ ਵੱਖਰੇ ਹਨ, ਮਿਸ਼ਨਰੀ ਕਾਲਜਾਂ ਦੇ ਵੱਖਰੇ ਨੇ, ਉਹ ਨਿਰੋਲ ਗੁਰਮਤਿ ਦਾ ਪ੍ਰਚਾਰ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਕਰ ਰਹੇ ਨੇ। ਪਤਾ ਉਹਨਾਂ ਨੂੰ ਵੀ ਹੈ ਇਸ ਚੀਜ਼ ਦਾ ਕਿ ਇਹ ਚੀਜ਼ ਗਲਤ ਹੈ, ਕਿ ਜਿਹੜੀ ਸਿੱਖ ਰਹਿਤ ਮਰਿਆਦਾ 'ਚ ਗੱਲ ਕੀਤੀ ਹੈ, ਅੱਜ ਗੁਰਦੁਆਰਿਆਂ ਸਾਹਿਬ ਦੇ ਵਿੱਚ ਮਰਿਆਦਾ ਲਾਗੂ ਨਹੀਂ ਹੋ ਰਹੀ, ਅੱਜ ਉਹਨਾਂ ਦੇ ਉੱਤੇ ਪਹਿਰਾ ਨਹੀਂ ਦਿੱਤਾ ਜਾ ਰਿਹਾ। ਜੇਕਰ ਸਭ ਤੋਂ ਵੱਧ ਗੁਰਮਤਿ ਪਹਿਰੇ ਦੀ ਗੱਲ ਕੀਤੀ ਹੈ ਸਿੱਖ ਰਹਿਤ ਮਰਿਆਦਾ ਦੀ, ਉਹ ਸਿੱਖ ਮਿਸ਼ਨਰੀ ਕਾਲਜਾਂ ਨੇ ਕੀਤਾ ਕੀਤੀ ਹੈ। ਸਾਡੇ ਕੋਲ ਇੱਕ ਪਲੇਟਫਾਰਮ ਇਹੋ ਹੀ ਹੈ ਸਿੱਖੀ ਸਿਧਾਂਤ ਦਾ, ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੀ ਵਿਚਾਰਧਾਰਾ ਨੂੰ ਲੈ ਕੇ ਚੱਲਣਾ। ਸਾਡੇ ਕੋਲ ਅੱਜ ਕੋਡ ਆਫ ਕੰਡਕਟ ਮਰਿਆਦਾ ਦੀ ਗੱਲ ਕੀਤੀ ਜਾਏ, ਉਹ ਸਿੱਖ ਰਹਿਤ ਮਰਿਆਦਾ ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਹੈ। ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਗੱਲ ਕੀਤੀ ਹੈ, ਸਾਨੂੰ ਸਿੱਖ ਰਹਿਤ ਮਰਿਆਦਾ ਦਾ ਪ੍ਰਚਾਰ ਘਰ ਘਰ ਵਿੱਚ, ਪਿੰਡ ਪਿੰਡ ਵਿੱਚ, ਨਗਰ ਨਗਰ ਵਿੱਚ ਕਰਨਾ ਚਾਹੀਦਾ ਹੈ। ਤੇ ਜੇਕਰ ਰਣਜੀਤ ਸਿੰਘ ਢੱਡਰੀਆਂ ਵਾਲੇ ਆਪਣੇ ਦੀਵਾਨ ਸ਼ੁਰੂ ਕਰਦੇ ਹਨ ਤੇ ਉਹਦੇ ਨਾਲ ਕੌਮ ਦਾ ਵੀ ਫਾਇਦਾ ਹੈ ਇਸ ਚੀਜ਼ ਦਾ। ਬਹੁਤ ਵੱਡੇ ਇਕੱਠ ਹੁੰਦੇ ਨੇ, ਗੁਰਮਤਿ ਦੀ ਗੱਲ ਹੁੰਦੀ ਹੈ। ਵਿਸਾਖੀ ਤੇ ਫਿਰ ਖੰਡੇ ਬਾਟੇ ਦੀ ਪੌਲ ਦਾ ਅੰਮ੍ਰਿਤ ਸੰਚਾਰ ਹੋਇਆ ਸੀ, ਕਿੰਨੇ ਸੈਂਕੜੇ ਲੋਕਾਂ ਨੇ ਖੰਡੇ ਬਾਟੇ ਦੀ ਪੌਲ ਲਈ ਹੈ। ਤੇ ਯਾਦ ਰੱਖਣਾ, ਸਾਨੂੰ ਇਸ ਗੁਰੂ ਨਾਨਕ ਸਾਹਿਬ ਦੀ ਸਿੱਖੀ ਦੇ ਸਿਧਾਂਤ ਦੀ ਗੱਲ ਕਰਨ ਲੱਗਿਆਂ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋਣਾ ਪਏਗਾ। ਫਿਰ ਅਸੀਂ ਕੇਵਲ ਪ੍ਰਚਾਰਕਾਂ ਦੇ ਉੱਤੇ ਡਿਪੈਂਡ ਨਾ ਰਹੀਏ ਕਿ ਪ੍ਰਚਾਰਕ ਪ੍ਰਚਾਰ ਕਰਨਗੇ, ਅਸੀਂ ਫਿਰ ਜਿਹੜੀ ਹੈ ਅਸੀਂ ਗੁਰਮਤਿ ਦੀ ਗੱਲ ਸੁਣਾਂਗੇ, ਕਰਾਂਗੇ ਨਾ। ਇਹ ਇਕੱਲੇ ਇਕੱਲੇ ਸਿੱਖ ਦਾ ਜਿਹੜਾ ਹੈ ਇਹ ਫਰਜ਼ ਬਣਦਾ ਗੁਰਮਤਿ ਦੀ ਗੱਲ ਨੂੰ ਘਰ ਘਰ ਪਹੁੰਚਾਉਣ ਦਾ। ਜੋ ਭਾਈ ਗੁਰਦਾਸ ਜੀ ਨੇ ਗੱਲ ਕੀਤੀ ਸੀ ਨਾ ਇਹ ਵਾਲੀ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵੀ ਸੋਆ। ਘਰ ਘਰ ਅੰਦਰ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੀ ਵਿਚਾਰਧਾਰਾ ਪਹੁੰਚਣੀ ਚਾਹੀਦੀ ਹੈ। ਧਰਮ ਪਰਿਵਰਤਨ ਅੱਜ ਸਾਡੇ ਵਿੱਚ ਬਹੁਤ ਵੱਡਾ ਇੱਕ ਜ਼ਹਿਰ ਵਾਂਗ ਜਿਹੜੀ ਹੈ ਚੀਜ਼ ਫੈਲੀ ਹੋਈ ਹੈ, ਜ਼ਹਿਰ ਨੂੰ ਖਤਮ ਕਰਨਾ ਪਏਗਾ। ਨਸਲ ਕੁਸ਼ੀ ਕੇਵਲ ਇਹ ਚੀਜ਼ ਦੀ ਨਹੀਂ ਹੈ। ਜੈਨੋਸਾਈਡ ਹੋਇਆ ਸਾਡੇ ਨਾਲ ਚੁਰਾਸੀ ਦੇ, ਅੱਜ ਵੀ ਸਾਡੇ ਨਾਲ ਇਹ ਕੁਝ ਹੋ ਰਿਹਾ, ਜੋ ਲੋਕ ਉਹ ਉਹ ਤਰੀਕੇ ਨਾਲ ਨਹੀਂ ਕਰ ਸਕਿਆ, ਜੇ ਤਰੀਕੇ ਨਾਲ ਹੋ ਰਿਹਾ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੀ ਗੱਲ, ਗੁਰੂ ਨਾਨਕ ਸਾਹਿਬ ਦੀ ਸਿੱਖੀ ਦਾ ਸਿਧਾਂਤ ਸਮਝਣ ਦੇ ਲਈ ਸਾਨੂੰ ਗੁਰਬਾਣੀ ਨੂੰ ਆਪ ਪੜ੍ਹਨਾ ਪਏਗਾ, ਗੁਰਮਤਿ ਨੂੰ ਸਾਨੂੰ ਆਪ ਸਮਝਣਾ ਪਏਗਾ।
ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਗੁਰਬਾਣੀ ਦੇ ਸਹਿਜ ਪਾਠ ਆਪ ਕਰੀਏ, ਆਪਣੇ ਬੱਚਿਆਂ ਨੂੰ ਨਾਲ ਜੋੜੀਏ। ਯੰਗ ਜਨਰੇਸ਼ਨ ਸਾਡੀ ਕਿੰਨੀ ਕੁ ਗੁਰੂ ਘਰਾਂ ਦੇ ਵਿੱਚ ਆ ਰਹੀ ਹੈ। ਮਾਫ ਕਰਿਓ, ਗੱਲਾਂ ਬਹੁਤ ਵੱਡੀਆਂ ਹੋ ਜਾਂਦੀਆਂ ਨੇ ਇਹ ਚੀਜ਼ ਦੀਆਂ। ਤੁਸੀਂ ਬਾਹਰ ਤੁਹਾਡੇ ਬੱਚੇ ਗਏ ਹੋਏ ਨੇ, ਪੁੱਛ ਕੇ ਦੇਖੋ ਉਹਨਾਂ ਨੂੰ। ਜੋ ਕ੍ਰਿਸਚੀਅਨਿਟੀ, ਕ੍ਰਿਸਚਨ ਲੋਕਾਂ ਨੇ ਬਾਹਰ ਚਰਚ ਬਣਾਏ ਹੋਏ ਸਨ ਵੱਡੇ ਵੱਡੇ, ਸਾਡੇ ਲੋਕਾਂ ਨੇ, ਸਿੱਖਾਂ ਨੇ ਬਾਹਰ ਜਿਹੜੇ ਨੇ ਉਹ ਚਰਚਾਂ ਨੂੰ ਖਰੀਦਿਆ, ਚਰਚਾਂ ਨੂੰ ਖਰੀਦ ਕੇ ਉੱਥੇ ਗੁਰਦੁਆਰਾ ਸਾਹਿਬ ਸਥਾਪਿਤ ਕੀਤੇ ਨੇ। ਪੁੱਛਿਆ ਜਾਏ ਕਿਉਂ, ਉਹ ਉਹ ਚਰਚ ਦੇ ਵਿੱਚ, ਉਹ ਗਿਰਜੇ ਘਰਾਂ ਦੇ ਵਿੱਚ ਕੋਈ ਆਉਣ ਨੂੰ ਤਿਆਰ ਨਹੀਂ ਸੀ। ਸਿੱਖਾਂ ਨੇ ਉਹਨਾਂ ਚਰਚਾਂ ਨੂੰ ਖਰੀਦਿਆ, ਉੱਥੇ ਗੁਰਦੁਆਰਾ ਸਾਹਿਬ ਸਥਾਪਿਤ ਕੀਤੇ ਨੇ, ਹਾਇਰ ਕੀਤਾ ਉਹਨਾਂ ਨੂੰ। ਤੇ ਮਾਫ ਕਰਿਓ, ਉਹ ਦਿਨ ਦੂਰ ਨਹੀਂ ਹੋਣਗੇ ਜੇ ਇਹ ਕੁਰ ਚੱਲਦਾ ਰਿਹਾ। ਧਰਮ ਪਰਿਵਰਤਨ ਪੰਜਾਬ ਦੀ ਧਰਤੀ ਦੇ ਉੱਤੇ ਸਾਡੇ ਗੁਰਦੁਆਰਾ ਸਾਹਿਬ ਖਾਲੀ ਹੋਏ ਪਏ ਹੋਏ ਨੇ। ਇੰਨੇ ਇੰਨੇ ਵੱਡੇ ਅਸੀਂ ਦਰਬਾਰ ਸਾਹਿਬ ਹਾਲ ਬਣਾਏ ਨੇ, ਇੰਨਾ ਇੰਨਾ ਸੋਹਣਾ ਸੰਗਤ ਦੇ ਰਹਿਣ ਵਾਸਤੇ, ਬੈਠਣ ਵਾਸਤੇ ਪ੍ਰਬੰਧ ਕੀਤਾ ਹੋਇਆ, ਏਸੀ, ਪੱਖੇ ਸਭ ਕੁਝ ਲੱਗਾ ਹੋਇਆ ਹੈ। ਸਾਡੀ ਯੰਗ ਜਨਰੇਸ਼ਨ ਕਿੰਨੀ ਕੁ ਆ ਰਹੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ? ਕਿੰਨੇ ਕੁ ਨੇ ਉਹ ਲੋਕ ਜਿਹੜੇ ਦਸ ਤੋਂ ਬਾਰਾਂ ਸਾਲ ਤੋਂ ਲੈ ਕੇ ਅਠਾਰਾਂ, ਵੀਹ, ਪੱਚੀ ਸਾਲ ਤੱਕ ਦੇ ਨੌਜਵਾਨ ਵੀਰ ਭੈਣਾਂ ਗੁਰਦੁਆਰਾ ਸਾਹਿਬ ਆ ਕੇ ਬੈਠਦੇ ਨੇ? ਗੁਰਬਾਣੀ ਦੀ ਗੱਲ ਬੱਚਿਆਂ ਤੱਕ ਕਿੰਨੀ ਕੁ ਪਹੁੰਚ ਰਹੀ ਹੈ? ਤੇ ਮਾਫ ਕਰਿਓ, ਦਿਨ ਦੂਰ ਨਹੀਂ ਹੋਣਗੇ ਜਦੋਂ ਸਾਡੇ ਗੁਰਦੁਆਰਾ ਸਾਹਿਬ ਨੂੰ ਉਹ ਲੋਕ ਹਾਇਰ ਕਰਕੇ ਆਪਣੇ ਚਰਚਾਂ ਸਥਾਪਿਤ ਕਰ ਲੈਣਗੇ। ਸ਼ਬਦ ਕੋੜੇ ਨੇ ਪਰ ਪਚਾਉਣੇ ਬਹੁਤ ਔਖੇ ਨੇ, ਸਮਝਣਾ ਪਏਗਾ। ਛੋਟੀ ਜਿਹੀ ਗੱਲ ਕਹਿ ਕੇ ਪੱਲਾ ਨਾ ਆਪਣਾ ਝਾੜੀਏ ਕਿ ਭਾਈ ਸਾਹਿਬ ਨਹੀਂ, ਬੱਚੇ ਅਜੇ ਪੜ੍ਹ ਰਹੇ ਨੇ, ਨਹੀਂ ਸਿੱਖੀ ਦੀ ਬਹੁਤੀ ਲੋੜ ਕੀ ਪਾਉਣਾ ਹੈ। ਯਾਦ ਰੱਖਿਓ, ਅਸੀਂ ਆਪਣੇ ਬੱਚਿਆਂ ਨੂੰ ਜਿਵੇਂ ਪੋਲੀਓ ਦੀ ਬੂੰਦ ਪਿਆਉਂਦੇ ਹੁੰਦੇ ਸੀ ਨਾ, ਅੱਜ ਵੀ ਹੈ। ਅੱਜ ਦੇ ਸਰਕਾਰ ਨੇ ਇਹ ਗੱਲ ਕਹੀ ਹੈ ਬੱਚਿਆਂ ਨੂੰ ਸਕੂਲਾਂ 'ਚ ਜਾ ਕੇ, ਘਰਾਂ 'ਚ ਜਾ ਕੇ ਪੋਲੀਓ ਬੂੰਦ ਪਿਆ ਕੇ ਆਓ। ਕਦੇ ਇਹ ਚੀਜ਼ ਨੂੰ ਕੀਤਾ ਸੀ ਕਦੇ ਇਹ ਚੀਜ਼ ਨੂੰ ਕਿ ਨਹੀਂ ਨਹੀਂ ਕੋਈ ਲੋੜ ਨਹੀਂ ਹੈ ਪੋਲੀਓ ਬੂੰਦ ਪਿਆਉਣ ਦੀ, ਕੋਈ ਲੋੜ ਨਹੀਂ ਹੈ। ਪਤਾ ਸੀ ਜੇਕਰ ਕੱਲ੍ਹ ਨੂੰ ਸਰੀਰ ਵਿੱਚ ਕੋਈ ਐਸਾ ਜਿਹਾ ਕੋਈ ਘਟਨਾਕ੍ਰਮ ਵਾਪਰੇ ਵਾਪਰ ਗਿਆ, ਸਰੀਰ ਅਪਾਹਿਜ ਹੋ ਜਾਏਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੀ ਖੁਰਾਕ ਆਪਣੇ ਬੱਚਿਆਂ ਨੂੰ ਦਈਏ। ਮਾਫ ਕਰਿਓ, ਬੱਚੇ ਅਪਾਹਿਜ ਹੋ ਜਾਣਗੇ ਧਰਮ ਵਾਲੇ ਪਾਸਿਓਂ। ਬੱਚਿਆਂ ਨੇ ਸੱਚੀ ਅਪਾਹਿਜ ਹੋ ਜਾਣਾ ਹੈ। ਆਉਣ ਵਾਲੀਆਂ ਪੀੜ੍ਹੀਆਂ ਅਸੀਂ ਸਿੱਖੀ ਦੇ ਨਾਲ ਨਾਲ ਜੇ ਨਾ ਜੋੜੀਆਂ, ਬਹੁਤ ਵੱਡਾ ਘਾਟਾ ਖਾਵਾਂਗੇ। ਭਾਈ ਤਿਲਕਾ ਜੀ ਸਨ ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ, ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ। ਉੱਥੇ ਜੋਗੀ ਸੀ ਇੱਕ, ਪਖੰਡ ਕਰਨ ਵਾਲਾ, ਵਹਿਮ ਕਰਨ ਵਾਲਾ, ਲੋਕਾਂ ਨੂੰ ਪਾਉਣ ਵਾਲਾ। ਉਹਨੇ ਇੱਕ ਮਾਲਕ ਆਫਰ ਹੀ ਕਹਿ ਦਈਏ, ਉਹਨੇ ਇੱਕ ਗੱਲ ਪ੍ਰਚਾਰ ਦਿੱਤੀ, ਕਹਿੰਦਾ ਮੈਨੂੰ ਜਿਹੜਾ ਮੇਰੇ ਦਰਸ਼ਨ ਕਰੇਗਾ ਨਾ, ਉਹਨੂੰ ਇੱਕ ਸਾਲ ਵਾਸਤੇ ਸਵਰਗ ਪ੍ਰਾਪਤ ਹੋਏਗਾ।
ਜਿਹੜੇ ਕੁਝ ਕੱਚੇ ਪਿੱਲੇ ਸਨ ਉਹ ਸਾਰੇ ਚਲੇ ਗਏ, ਪਰ ਜਿਹੜੇ ਭਾਈ ਤਿਲਕੇ ਦੀ ਸੰਗਤ ਵਿੱਚ ਰਹਿਣ ਵਾਲੇ ਸਨ ਕੋਈ ਨਾ ਉੱਥੇ ਗਿਆ। ਇਹ ਬੜਾ ਹੈਰਾਨ ਹੋਇਆ, ਕੋਈ ਆਉਂਦਾ ਨਹੀਂ ਮੇਰੇ ਕੋਲ। ਫਿਰ ਇਹਨੇ ਇੱਕ ਵੱਡਾ ਸ਼ੜਯੰਤਰ ਰਚਿਆ, ਜੇਕਰ ਭਾਈ ਤਿਲਕਾ ਮੇਰੇ ਕੋਲ ਆ ਜਾਏ ਤੇ ਬਾਕੀ ਇਹਨੂੰ ਇਹਨੂੰ ਵਿਚਾਰਧਾਰਾ ਨਾਲ ਜੁੜਨ ਵਾਲੇ ਸਾਰੇ ਆ ਜਾਣਗੇ। ਇਹਨੇ ਆਪਣੇ ਬੰਦਿਆਂ ਨੂੰ ਭੇਜਿਆ, ਕਹਿੰਦਾ ਤਿਲਕਾ ਜੀ ਨੂੰ ਕਹੋ ਕਿ ਮੇਰੇ ਦਰਸ਼ਨ ਕਰਕੇ ਜਾ, ਜੇ ਦਰਸ਼ਨ ਕਰੇਗਾ ਤੈਨੂੰ ਪੰਜ ਸਾਲ ਵਾਸਤੇ ਸਵਰਗ ਪ੍ਰਾਪਤ ਹੋਏਗਾ। ਭਾਈ ਤਿਲਕਾ ਜੀ ਨਾ ਗਏ। ਇਹ ਯੋਗੀ ਹਾਰ ਕੇ ਹੰਬ ਕੇ ਆਪ ਗਿਆ, ਜਾ ਕੇ ਦਰਵਾਜ਼ੇ ਖੜਕਾਉਣ ਲੱਗਿਆ। ਭਾਈ ਤਿਲਕਾ ਜੀ ਨੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ। ਹੁਣ ਬਾਹਰ ਖੜਿਆ ਜੋਗੀ ਦਰਵਾਜ਼ਾ ਖੜਕਾਉਂਦਾ, ਤਿਲਕਾ ਜੀ ਦਰਵਾਜ਼ਾ ਖੋਲੋ। ਕੀ ਕਹਿਣਾ ਹੈ? ਤੁਹਾਨੂੰ ਦਰਸ਼ਨ ਦੇਣੇ ਨੇ। ਤੇ ਜੇਕਰ ਭਾਈ ਤਿਲਕਾ ਜੀ ਦਰਵਾਜ਼ਾ ਖੋਲ ਲੈਂਦੇ, ਇਹਨੇ ਰੌਲਾ ਪਾ ਦੇਣਾ ਸੀ, ਦੇਖੋ ਤਿਲਕਾ ਜੀ ਨੇ ਮੇਰੇ ਦਰਸ਼ਨ ਕਰ ਲਏ, ਹੁਣ ਇਹਨਾਂ ਨੂੰ ਸਵਰਗ ਪ੍ਰਾਪਤ ਹੋਏਗਾ, ਬਾਕੀ ਮਰਨ ਮੰਨਣ ਵਾਲੇ ਤੇ ਆਪੇ ਮਗਰ ਤੁਰ ਪੈਂਦੇ ਨੇ। ਭਾਈ ਤਿਲਕਾ ਜੀ ਨੇ ਦਰਵਾਜ਼ਾ ਨਾ ਖੋਲਿਆ। ਕਹਿੰਦੇ ਤੇਰੇ ਸਵਰਗ ਜਿਹੜੇ ਹਨ ਮੇਰੇ ਗੁਰੂ ਦੇ ਉੱਤੇ ਮੈਂ ਕਈ ਸਵਰਗ ਵਾਰ ਦਿਆਂ, ਮੈਨੂੰ ਤੇਰੇ ਸਵਰਗ ਦੀ ਲੋੜ ਨਹੀਂ। ਕਿਆ ਨਰਕ ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਇਰਾਦੇ ਹਮ ਕਾਹੂ ਕੀ ਕਾਨ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਮੈਨੂੰ ਗੁਰੂ ਦੀ ਕਿਰਪਾ ਦੀ ਲੋੜ ਹੈ, ਤੇਰੇ ਸਵਰਗਾਂ ਦੀ ਲੋੜ ਨਹੀਂ ਹੈ। ਬੜੇ ਤਰਲੇ ਲਏ, ਮਿੰਨਤਾਂ ਕੀਤੀਆਂ, ਗੁਰੂ ਦਾ ਵਾਸਤਾ ਪਾਇਆ, ਤੇਰੇ 'ਚ ਇੰਨੀ ਦ੍ਰਿੜਤਾ ਕਿੱਥੋਂ ਆਈ? ਭਾਈ ਤਿਲਕੇ, ਇਹਨਾਂ ਗੁਰਬਾਣੀ ਦਾ ਜਜ਼ਬਾ ਤੇਰੇ ਕੋਲ ਕਿੱਥੋਂ ਆਇਆ ਏ? ਤੈਨੂੰ ਸਵਰਗਾਂ ਦੀ ਲੋੜ ਵੀ ਨਹੀਂ। ਕਿਹੜਾ ਗੁਰੂ ਹੈ ਜਿਹਦੇ ਤੇ ਤੂੰ ਹਜ਼ਾਰਾਂ ਸਵਰਗ ਵਾਰ ਕੇ ਸੁੱਟ ਦੇਈਂ? ਮੈਂ ਐਸੇ ਗੁਰੂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਦੇ ਕੋਲ ਲੈ ਕੇ ਆਇਆ ਸੀ ਜੋਗੀ ਨੂੰ। ਸਾਡੀ ਤੇ ਸਿੱਖੀ ਆ ਸੀ ਨਾ, ਸਾਡੇ ਕੋਲ ਤਰਲੇ ਲੈ ਕੇ ਲੋਕੀ ਸਿੱਖੀ ਲੈਣ ਵਾਸਤੇ ਕਹਿੰਦੇ ਸਨ, ਭਾਈ ਮੰਝ ਵਰਗੇ ਕਹਿੰਦੇ ਸਨ ਪੰਜਵੇਂ ਪਾਤਸ਼ਾਹ ਮਹਾਰਾਜ ਸਿੱਖੀ ਦੀ ਦਾਤ ਦੇ ਦਿਓ ਬਸ। ਅੱਜ ਅਸੀਂ ਆਪਣੇ ਘਰ ਵੱਲ ਝਾਤੀ ਨਹੀਂ ਮਾਰੀ, ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਹੱਥ ਅੱਡ ਕੇ ਮੰਗ ਰਹੇ ਹਾਂ। ਕਿੱਡੀ ਵੱਡੀ ਘਾਟ ਹੋ ਗਈ ਸਾਡੀ। ਸਤਿਗੁਰ ਪਾਤਸ਼ਾਹ ਕਹਿਣ ਲੱਗੇ, ਮੰਨੈ ਪਾਵੈ ਮੋਖ ਦੁਆਰ, ਜਿਹੜਾ ਮੰਨਦਾ ਹੈ ਮੁਕਤੀ ਦੇ ਦੁਆਰੇ ਨੂੰ ਪਾਉਂਦਾ ਹੈ, ਜਿਉਂਦਿਆਂ ਜੀ ਮੁਕਤ ਹੋ ਜਾਣਾ। ਮੰਨੈ ਪਰਵਾਰੈ ਸਾਧਾਰ, ਪਾਤਸ਼ਾਹ ਕਹਿੰਦੇ ਉਹ ਆਪਣੇ ਪਰਿਵਾਰ ਨੂੰ ਤਾਰ ਲੈਂਦਾ ਹੈ। ਪਰਿਵਾਰ ਨੂੰ ਜਦੋਂ ਉਹਦਾ ਪਰਿਵਾਰ ਵੀ ਇਸ ਸਿਧਾਂਤ ਦੇ ਨਾਲ ਸਮਝਦਾ ਹੈ, ਪਾਤਸ਼ਾਹ ਕਹਿੰਦੇ ਮੰਨਣ ਵਾਲਾ ਯਾਦ ਰੱਖਣਾ, ਜੇ ਇੱਕ ਘਰ ਦੇ ਵਿੱਚ ਜੀ ਹੋਏ ਨਾ ਗੁਰਮਤਿ ਦੀ ਸੋਝੀ ਰੱਖਣ ਵਾਲਾ, ਉਹ ਸਾਰੇ ਪਰਿਵਾਰ ਨੂੰ ਤਾਰ ਲੈਂਦਾ ਜੀ। ਮੰਨੈ ਪਰਿਵਾਰੈ ਸਾਧਾਰ। ਤੇ ਮਹਾਰਾਜ ਪਾਤਸ਼ਾਹ ਕਹਿੰਦੇ ਉਹ ਦਰ ਦਰ ਦੇ ਉੱਤੇ ਜਾ ਕੇ ਮੁਹਤਾਜੀ ਨਹੀਂ ਹੁੰਦਾ। ਮੰਨੈ ਤਰੈ ਤਾਰੇ ਗੁਰ ਸਿੱਖ, ਆਪ ਤਰਦਾ ਹੈ।
ਸਿੱਖਾਂ ਨੂੰ ਤਾਰਦਾ ਹੈ। ਗੁਰੂ ਆਪ ਤਰਨ ਵਾਲਾ ਹੈ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੇਂ ਨ ਭਿਖ। ਫਿਰ ਦਰ ਦਰ ਦੇ ਉੱਤੇ ਮੁਹਤਾਜੀ ਨਹੀਂ ਹੁੰਦਾ। ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ, ਮੈਂ ਸਿਰਫ ਤੈਨੂੰ ਧਿਆਉਂਦਾ ਹਾਂ। ਮੰਨੈ ਨਾਨਕ ਪਵੈ ਨਾ ਭਿਖ, ਐਸਾ ਨਾਮ ਨਿਰੰਜਨ ਹੋਏ। ਜੇ ਕੋ ਮਨ ਜਾਣੈ ਮਨ ਕੋਇ। ਐਸਾ ਰੱਬ ਦਾ ਨਾਮ, ਐਸਾ ਮੇਰੇ ਗੁਰੂ ਦਾ ਨਾਮ ਜਿਹੜਾ ਮੰਨ ਕੇ ਆਪਣੇ ਮਨ ਦੇ ਵਿੱਚ ਵਸਾ ਲੈਂਦਾ ਹੈ। ਪਾਤਸ਼ਾਹ ਕਹਿਣ ਲੱਗੇ ਉਹ ਆਪਣਾ ਸੁਭਾਅ ਵੀ ਗੁਰੂ ਦੇ ਨਾਮ ਵਰਗਾ ਬਣਾ ਲੈਂਦਾ ਹੈ। ਗੁਰਦੇਵ ਪਾਤਸ਼ਾਹ ਰਹਿਮਤ ਕਰਨ ਜੀ, ਕਿਰਪਾ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਅੱਜ ਅਸੀਂ ਜਪ ਬਾਣੀ ਦੀ ਵਿਚਾਰ ਪੰਦਰਾਂ ਨੰਬਰ ਪੌੜੀ ਤੱਕ ਕੀਤੀ ਹੈ। ਕੱਲ੍ਹ ਸੋਲਾਂ ਨੰਬਰ ਪੌੜੀ ਜਿਹਦੇ ਵਿੱਚ ਪਾਤਸ਼ਾਹ ਮਹਾਰਾਜ ਪ੍ਰਵਾਨਤਾ ਦੀ ਗੱਲ ਕਰਦੇ ਹਨ, ਪ੍ਰਵਾਨ ਕਿਵੇਂ ਹੋਏਗਾ ਉਹਦੀ ਅਸੀਂ ਵਿਚਾਰ ਕੱਲ੍ਹ ਕਰਾਂਗੇ। ਬੁਲਾਓ ਜੀ ਫਤਿਹ, ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।